ਤੇਰਾਂ ਜੋ ਫਰਵਰੀ ਦਾ ਦਿਨ ਰੱਖ ਕੇ ਚੌਵੀ ਦੋ ਹਜ਼ਾਰ ਜੀ, ਕਰਕੇ ਕਿਸਾਨਾਂ ਨਾਲ ਵਾਅਦੇ ਮੁੱਕਰੀ ਦਿੱਲੀ ਸਰਕਾਰ ਜੀ, ਕਰਕੇ ਕਿਸਾਨਾਂ ਨਾਲ ਵਾਅਦੇ ਮੁੱਕਰੀ ਦਿੱਲੀ ਸਰਕਾਰ ਜੀ।
ਲੈ ਲਈ ਗਿਆ ਗਿਆ ਗੁਰੂ ਗ੍ਰੰਥ ਤੋਂ ਚਾਲਿਆਂ ਦੇ ਪਾਉਣ ਨੂੰ, ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।
ਕਰ ਦਿੱਤਾ ਕੂਚ ਅੱਗੇ ਵਧੀ ਜਾਵਦੇ ਮੰਜ਼ਲਾਂ ਨੂੰ ਮਾਰ ਜੀ, ਰਸਤੇ ਬਲਾਕ ਖੱਟਰ ਨੇ ਕਰਤੇ ਹੋਇਆ ਪੱਬਾਂ ਭਾਰ ਜੀ, ਰਸਤੇ ਬਲਾਕ ਖੱਟਰ ਨੇ ਕਰਤੇ ਹੋਇਆ ਪੱਬਾਂ ਭਾਰ ਜੀ।
ਗੱਡੀਆਂ ਨੇ ਕਿੱਲਾ ਤਾਰਾਂ ਕੰਡੇ ਵਾਲੀਆਂ ਜ਼ੁਲਮ ਕਮਾਉਣ ਨੂੰ, ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਨੇ ਦਿੱਲੀ ਦੇ ਜਗਾਉਣ ਨੂੰ।
ਕਰਤਾ ਮਾਹੌਲ ਜਿਵੇਂ ਦੇਸ਼ ਬਾਹਰ ਲਾਇਆ ਗਿਆ ਹੈ ਚੜ ਕੇ, ਪੱਕੇ ਬੈਰੀਗੇਟ ਸੜਕਾਂ ਤੇ ਲਾ ਦਿੱਤੇ ਲੋਹੇ ਨਾਲ ਮੜ ਕੇ, ਪੱਕੇ ਬੈਰੀਗੇਟ ਸੜਕਾਂ ਤੇ ਲਾ ਦਿੱਤੇ ਲੋਹੇ ਨਾਲ ਮੜ ਕੇ।
ਸਬਰ ਦੇ ਨਾਲ ਕਰਦੇ ਮੁਕਾਬਲਾ ਜ਼ੁਲਮ ਮਿਟਾਉਣ ਨੂੰ, ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।
ਬਾਰਡਰਾਂ ਤੇ ਹੁੰਦਾ ਜੰਗ ਘਮਸਾਨ ਦਾ ਜਿਵੇਂ ਹਿੰਦ ਪਾਕ ਦਾ, ਦੇਣ ਲਈ ਸਾਥ ਹਰਿਆਣਾ ਆ ਗਿਆ ਅਣਖੀ ਪੰਜਾਬ ਦਾ, ਦੇਣ ਲਈ ਸਾਥ ਹਰਿਆਣਾ ਆ ਗਿਆ ਅਣਖੀ ਪੰਜਾਬ ਦਾ।
ਹੁੰਦੀ ਐ ਬੰਬਾਰੀ ਚੱਲਦੀਆਂ ਗੋਲੀਆਂ ਪਿੱਛੇ ਹੈ ਹਟਾਉਣ ਨੂੰ, ਹੌਸਲੇ ਬੁਲੰਦ ਤੁਰ ਪਏ ਕਿਸਾਨ ਨੇ ਦਿੱਲੀ ਦੇ ਜਗਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।
ਜਾਬਤਾ ਬਣਾ ਕੇ ਲੜਦੇ ਲੜਾਈ ਨੇ ਆਖਦੇ ਜੋ ਆਗੂ ਐ, ਲੱਭ ਲੈਂਦੇ ਹਰ ਔਕੜ ਦਾ ਹੱਲ ਨੇ ਐਸਾ ਕੱਢ ਜਾਦੂ ਐ, ਲੱਭ ਲੈਂਦੇ ਹਰ ਔਕੜ ਦਾ ਹੱਲ ਨੇ ਐਸਾ ਕੱਢ ਜਾਦੂ ਐ।
ਉਹਨਾਂ ਦਾ ਮੁਕਾਬਲਾ ਪਤੰਗ ਕਰਦੇ ਅਸਮਾਨੋਂ ਲਾਉਣ ਨੂੰ, ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।
ਹੈਕੇ ਉੱਤੇ ਦਿੱਲੀ ਦੀ ਪਾਵਾਂਗੇ ਭੰਗੜੇ, ਜੋ ਕੁੰਭੀ ਨੀਂਦ ਸੁੱਤੀ ਐ। ਮਿਲਣੇ ਨਾ ਹੱਕ ਲੜਿਆਂ ਬਗੈਰ ਜੀ, ਰਲੇ ਚੋਰ ਕੁੱਤੀ ਐ। ਮਿਲਣੇ ਨਾ ਹੱਕ ਲੜਿਆਂ ਬਗੈਰ ਜੀ, ਰਲੇ ਚੋਰ ਕੁੱਤੀ ਐ।
ਝੁੰਗੀਆਂ ਦਾ ਜਰਨੈਲ ਸੱਚ ਲਿਖਦਾ, ਗੱਲਾਂ ਦੇ ਸੁਣਾਉਣ ਨੂੰ, ਗੱਲਾਂ ਦੇ ਸੁਣਾਉਣ ਨੂੰ। ਝੁੰਗੀਆਂ ਦਾ ਜਰਨੈਲ ਸੱਚ ਲਿਖਦਾ, ਗੱਲਾਂ ਦੇ ਸੁਣਾਉਣ ਨੂੰ। ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।
ਹੌਸਲੇ ਬੁਲੰਦ ਤੁਰ ਪਏ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ।